भारतीय जनता पार्टी जिंदाबाद। भारतीय जनता पार्टी जिंदाबाद। भारतीय जनता पार्टी जिंदाबाद। नरेंद्र भाई मोदी जिंदाबाद। नरेंद्र भाई मोदी जिंदाबाद। भारतीय जनता पार्टी जिंदाबाद। भारतीय जनता पार्टी जिंदाबाद।
ਪਹਿਲੀ ਗੱਲ ਤੇ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਇਲੈਕਸ਼ਨ ਦੇ ਅੰਦਰ ਲੋਕਤੰਤਰ ਨੂੰ ਤਾਰ-ਤਾਰ ਕੀਤਾ ਹੈ ਔਰ ਇਸ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਚੁੱਕਿਆ ਸੀ ਕਿ ਅਗਰ ਉਮੀਦਵਾਰਾਂ ਨੂੰ ਫਾਰਮ ਭਰਨ ਤੇ ਔਰ ਵਿਰੋਧੀ ਪਾਰਟੀਆਂ ਨੂੰ ਚੁਣਾਵ ਲੜਨ ਦਿੱਤਾ ਤੇ ਕਦੀ ਵੀ ਆਮ ਆਦਮੀ ਪਾਰਟੀ ਜਿੱਤ ਨਹੀਂ ਸਕਦੀ। ਇਸ ਕਰਕੇ ਸਭ ਤੋਂ ਪਹਿਲਾ ਕੰਮ ਕੀ ਕੀਤਾ? ਮੁੱਖ ਮੰਤਰੀ ਦੌੜ ਗਿਆ ਜਾਪਾਨ, ਪਿੱਛੋਂ ਦੀ ਨਿਰਦੇਸ਼ ਦੇ ਗਿਆ ਕਿ ਵਿਰੋਧੀਆਂ ਨੂੰ ਫਾਰਮ ਨਹੀਂ ਭਰਨ ਦੇਣੇ। ਜਿਸ ਪ੍ਰਕਾਰ ਦਾ ਗੁੰਡਾ ਰਾਜ ਇਸ ਚੱਲਿਆ ਹੈ, ਘਰਾਂ 'ਚ ਕੈਂਡੀਡੇਟਾਂ ਨੂੰ ਰੋਕ ਲਿਆ। ਮੈਂ ਬੀਜੇਪੀ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੀਆਂ ਵਿਰੋਧੀ ਪਾਰਟੀਆਂ ਦੀ ਗੱਲ ਕਰ ਰਿਹਾ। ਜੇ ਕੋਈ ਕੰਪਲੈਕਸ ਤੱਕ ਫਾਰਮ ਭਰਨ ਤੱਕ ਚਲਾ ਗਿਆ, ਉਹਦੇ ਫਾਰਮ ਖਿੱਚ ਕੇ ਦੌੜ ਗਏ। ਪੂਰੇ ਪੰਜਾਬ ਦੇ ਅੰਦਰ ਜਿਸ ਤਰੀਕੇ ਨਾਲ ਵਿਰੋਧੀਆਂ ਦੇ ਨੂੰ ਫਾਰਮ ਭਰਨ ਤੋਂ ਰੋਕਿਆ, ਇਹ ਇਸ ਗੱਲ ਦਾ ਸੰਕੇਤ ਹੈ, ਇਹ ਸਰਕਾਰ ਦੀ ਮੋਰਲ ਹਾਰ ਪਹਿਲਾਂ ਹੀ ਹੋ ਗਈ ਹੈ ਕਿ ਚੁਣਾਵ ਲੜੇ ਬਿਨਾਂ ਚੁਣਾਵ ਜਿੱਤਣ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਇੱਕ ਗੱਲ ਬੜੀ ਸਾਫ਼ ਹੈ, ਜਿਹੜੇ ਆਪਣੇ ਫਾਰਮ ਭਰਾਉਣ ਨੂੰ ਕਾਮਯਾਬ ਹੋ ਗਏ ਜਾਂ ਫਾਰਮਾਂ ਨੂੰ ਬਚਾਉਣ 'ਚ ਕਾਮਯਾਬ ਹੋ ਗਏ, ਉੱਥੇ ਜਿਹੜਾ ਚੁਣਾਵ ਹੈ ਉਹਦੇ ਅੰਦਰ ਵੀ ਇਹ ਮੂੰਹ ਦੀ ਖਾਏਗੀ ਆਮ ਆਦਮੀ ਪਾਰਟੀ। 4 ਸਾਲਾਂ ਦੇ ਕਾਰਗੁਜ਼ਾਰੀ ਦੱਸਣ ਦੀ ਜਗ੍ਹਾ ਪੇਂਡੂ ਵਿਕਾਸ ਲਈ ਇਹਨਾਂ ਨੇ ਕੀ ਕੀਤਾ? ਕੇਂਦਰ ਦੇ ਪੈਸੇ ਤੇ ਮੋਹਰ ਲਾਈ ਜਾਂਦੇ ਨੇ। ਜਿਹੜੀ ਸਰਕਾਰ ਨੇ 4 ਸਾਲਾਂ 'ਚ ਪੰਚਾਇਤਾਂ ਨੂੰ ਨਵਾਂ ਪੈਸਾ ਨਹੀਂ ਭੇਜਿਆ, ਉਹ 15ਵੇਂ ਵਿੱਤ ਕਮਿਸ਼ਨ ਦੇ ਉੱਤੇ ਆਪਣੀ ਮੋਹਰ ਲਗਾ ਰਹੀ ਹੈ। ਉਹਦੇ ਤੋਂ ਲੋਕਾਂ ਨੂੰ ਸਮਝ ਆ ਰਿਹਾ ਕਿ ਇਹ ਸਰਕਾਰ ਜਾਣ ਵਾਲੀ ਹੈ। ਔਰ ਮੈਂ ਇੱਕ ਗੱਲ ਬੜੇ ਦਾਅਵੇ ਨਾਲ ਕਹਿ ਦਾਂ, ਇਹਦੀ ਸ਼ੁਰੂਆਤ, ਕਿਉਂਕਿ ਬਹੁਤ ਸਾਰੀ ਜਗ੍ਹਾ ਫਾਰਮ ਹੀ ਕੱਟਦੇ ਨੇ, ਜਿੰਨੀ ਜਗ੍ਹਾ ਤੇ ਚੁਣਾਵ ਹੋਏਗਾ ਨਾ, ਮੁੱਲਾਂਕਣ ਉਹਦੇ 'ਚ ਹੋਣਾ ਚਾਹੀਦਾ ਔਰ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰੇਗੀ, ਐਸਾ ਮੇਰਾ ਮੰਨਣਾ ਹੈ।